ਇਹ ਮਾੜੇਯੋਗ ਮਿਸਿਸਪੀ ਰੋਪਨਗਰ ਸ੍ਰੀ ਗੁਰਨੀਤ ਕੁਰਾਣਾ ਜੀ ਦੇ ਦਿਸੰਦਰ ਦੇ ਸਾਥ ਦੇ ਤਹਿਤ ਜਿਹੜਾ ਮਾੜੇ ਅਸਰਾਂ ਦੇ ਪੜਨ ਲਈ ਇਹ ਨਾਤਾ ਲਗਾਇਆ ਗਿਆ ਹੈ ਇਸ ਸੰਬੰਧੀ ਜਿਹੜਾ ਹੈਗਾ ਹਰ ਇੱਕ ਤਰ੍ਹਾਂ ਨਾਲ ਜਿਹੜਾ ਵੀ ਸਸਪੀਸ਼ੀਅਸ ਪਰਸਨ ਹੈਗਾ ਉਹਦੀ ਚੈਕਿੰਗ ਕੀਤੀ ਜਾ ਰਹੀ ਹੈ ਤੁਸੀਂ ਦੇਖਿਆ ਉਹਨਾਂ ਸ਼੍ਰੀ ਨੰਦਪੁਰ ਸਾਹਿਬ ਵਿੱਚ ਜਿਹੜਾ ਬਹੁਤ ਹੀ ਜ਼ਿਆਦਾ ਜਿਹੜੇ ਅਗੇ ਸਰਦਾਰ ਲੋ ਆ ਰਹੇ ਨੇ ਤਾਂ ਉਹਦੇ ਵਿੱਚ ਕਈ ਵਾਰ ਐਦਾਂ ਹੁੰਦਾ ਹੈ ਵੀ ਕੋਈ ਮਾੜੇ ਅਸਰ ਵੀ ਆ ਜਾਂਦੇ ਨੇ जिस ਕਰਕੇ ਪ੍ਰੋਪਰ ਇਸੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਸ਼ਰਧਾ ਲੋਕੋ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਹੋਵੇ ਤੇ ਹੋਰ ਵੀ ਜੇ ਕੋਈ ਮੋਡੀਫਾਈਡ ਬਾਈਕਸ ਨੇ ਕਿਸੇ ਨੇ ਨੰਬਰ ਪਲੇਟ ਨਹੀਂ ਲਾਈ ਸਾਨੂੰ ਤਾਂ ਸਪੈਸ਼ਲ ਅਗਰ ਉਹਨੂੰ ਪ੍ਰੋਪਰ ਚੈੱਕ ਕਰਕੇ ਜਿਹੜਾ ਅਕੋਰਡਿੰਗਲੀ ਉਹਨਾਂ ਦਾ ਚਲਾਨ ੱਟਿਆ ਜਾ ਰਿਹਾ ਹੈ ਤੇ ਜਿਹੜੀ ਬਾਈਕਸ ਹੈਗੀਆਂ ਜਦੇ ਕਿਸੇ ਕੋਲ ਡਾਕੂਮੈਂਟ ਨਹੀਂ ਹੈਗੇ ਉਹਨੂੰ ਫਾਊਂਡ ਕੀਤਾ ਜਾ ਰਿਹਾ ਹੈ ਅਜੇ ਚੱਲ ਰਿਹਾ ਹੈ ਜੀ ਪ੍ਰੋਸੈਸ ਉਹ ਬਾਅਦ ਚ ਤੁਹਾਨੂੰ ਦੱਸ ਦਾਂਗੇ ਤੇ ਫਿਲਹਾਲ ਇਹ ਹੈ ਕਿ ਜੇ ਕੋਈ ਕਿਉਂਕਿ ਤੁਹਾਨੂੰ ਪਤਾ ਹੈ ਰਾਤ ਨੂੰ ਇੱਥੇ ਉੱਪਰ ਜਾਂਦੇ ਨੇ ਕਿ ਕਿਸੇ ਨੇ ਲਾਈਟਸ ਕੋਈ ਮੋਡੀਫਾਈ ਕਰਾਈਆਂ ਨੇ ਕਿ ਦੂਜੇ ਬੰਦੇ ਨੂੰ ਦੇਖ ਕੇ ਕੋਈ ਪ੍ਰੋਬਲਮ ਆਵੇ ਉਹ ਸਾਰੇ ਇੱਥੇ ਹੀ ਬਦਲਾਈਆਂ ਜਾ ਰਹੀਆਂ ਨੇ ਮੈਂ ਇਹੀ ਅਪੀਲ ਕਰਦਾ ਜੀ ਕਿ ਆਪਣਾ ਜਿਹੜਾ ਬਾਈਕ ਹੈਗਾ ਆ ਉਹਨੂੰ ਪ੍ਰੋਪਰਲੀ ਜਿਹੜੇ ਤੁਹਾਡੇ ਡਾਕੂਮੈਂਟਸ ਹੈਗੇ ਆ ਉਹਨੂੰ ਲੈ ਕੇ ਚੱਲੋ ਜਿਹੜੀ ਤੁਹਾਡੀ ਰਜਿਸਟ੍ਰੇਸ਼ਨ ਹੈਗੀ ਆ ਸਰਟੀਫਿਕੇਟ ਆ ਉਹ ਜ਼ਰੂਰ ਤੁਹਾਡੇ ਕੋਲ ਹੋਣਾ ਚਾਹੀਦਾ ਆ ਤੇ ਜਿਹੜੀ ਬਾਈਕ ਤੇ ਤੁਸੀਂ ਕਈ ਵਾਰ ਝੰਡੇ ਲਗਾ ਲੈਨੇ ਡੰਡੇ ਲਗਾ ਲੈਨੇ ਉਹਦੇ ਨਾਲ ਜਿਹੜਾ ਹੈਗਾ ਆ ਸਾਈਕ ਦਾ ਕਿਰਨ ਦਾ ਖਤਰਾ ਰਹਿੰਦਾ ਹੈ ਤੇ ਕਿਸੇ ਹੋਰ ਦੇ ਵੀ ਸੱਟ ਪੇਟ ਬਾਸ ਸਕਦੀ ਹੈ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜੀ ਜਿਹੜਾ ਹੈਗਾ ਆ ਆਪਾਂ ਬਾਈਕ ਨੂੰ ਮੋਡੀਫਾਈ ਨਾ ਕਰੀਏ ਜਿਹਦੇ ਨਾਲ ਹੋਰ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਕਰ ਕਾਫੀ ਜ਼ਰੂਰੀ ਹੈ ਜੁਨੀਅਨ ਸਾਹਿਬ